ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਧੰਨ ਗੁਰੂ ਰਾਮਦਾਸ ਜੀ ਸਭਨਾਂ ਉੱਪਰ ਆਪਣੀ ਮਿਹਰ ਬਣਾਈ ਰੱਖਣ। ਤੇ ਅੱਜ ਆਪਾਂ ਲੱਗੇ ਹਾਂ ਚਾਂਦੀ, ਸਿਲਵਰ ਦੇ ਗਹਿਣੇ ਜਿਹੜੇ ਹੁੰਦੇ ਆ ਚਾਂਦੀ ਦੇ, ਉਹਨਾਂ ਦੀ ਉਹਨਾਂ ਨੂੰ ਸਾਫ਼ ਕਰਨ। ਉਹਦੇ ਲਈ ਆਪਾਂ ਲਈਏ ਇਹ ਪੱਤੀ ਤੇ ਥੋੜ੍ਹਾ ਜਿਹਾ ਪਾਵਾਂਗੇ ਡਿਟਰਜੈਂਟ ਤੇ ਆ ਲਿਆ ਆਪਾਂ ਥੋੜ੍ਹੀ ਜਿਹੀ ਪਾਵਾਂਗੇ ਕੋਲਗੇਟ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਆਪਣੇ ਗਹਿਣੇ ਤੇ ਥੋੜ੍ਹੀ ਜਿਹੀ ਪਾ ਦਾਂਗੇ ਆਪਾਂ ਹਲਦੀ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਹਿਲਾ ਦਾਂਗੇ। ਕੁਛ ਮਿੰਟਾਂ ਲਈ ਆਪਾਂ ਇਹਨੂੰ ਹਿਲਾਈ ਜਾਵਾਂਗੇ। ਦੇਖੋ, ਚਿੱਟੀ ਹੋਣ ਵੀ ਲੱਗ ਗਈ, ਬਹੁਤ ਜ਼ਿਆਦਾ ਮੈਲੀ ਸੀ। ਤੇ ਇੱਕ ਬੁਰਸ਼ ਦੀ ਮਦਦ ਨਾਲ ਇਹ ਬਿਲਕੁਲ ਨਵੀਂ ਹੋ ਜਾਏਗੀ। ਦੇਖੋ ਕਿੰਨਾ ਫਰਕ ਪੈ ਗਿਆ। ਆ ਵੀ ਬਿਲਕੁਲ ਕਾਲੀ ਸੀ। ਆਪਣੇ ਕੋਲ ਨਾ ਹੋਰ ਵੀ ਬਹੁਤ ਨੇ ਚਾਂਦੀ ਦੇ, ਤੇ ਇੱਕ ਵਾਰੀ ਨਾ ਇਹ ਚਾਂਦੀ ਨਾ ਮੇਰਾ ਮਤਲਬ ਕਿ ਪਾਉਣ ਦਾ ਮਨ ਕਰ ਰਿਹਾ ਸੀਗਾ, ਤੇ ਮੈਂ ਕਿਹਾ ਲਓ ਜੀ, ਇਹਨੂੰ ਪੰਜ ਸੱਤ ਮਿੰਟ ਇਸ ਤਰ੍ਹਾਂ ਰੱਖਣ ਨਾਲ ਇਹ ਬਿਲਕੁਲ ਸਾਫ਼ ਹੋ ਜਾਏਗੀ। ਵੀਡੀਓ ਨੂੰ ਬਿਲਕੁਲ ਸਕਿੱਪ ਨਾ ਕਰਿਓ, ਧਿਆਨ ਨਾਲ ਦੇਖਿਓ ਕਿਹੜੀਆਂ ਕਿਹੜੀਆਂ ਚੀਜ਼ਾਂ ਮੈਂ ਪਾਈਆਂ ਤੇ ਚਾਂਦੀ ਕਿੰਨੀ ਜ਼ਿਆਦਾ ਵਧੀਆ ਤਰੀਕੇ ਦੇ ਨਾਲ ਸਾਫ਼ ਹੁੰਦੀ ਆ। ਬਹੁਤ ਹੀ ਜ਼ਿਆਦਾ ਵਧੀਆ ਤਰੀਕੇ ਦੇ ਨਾਲ ਇਸ ਤਰ੍ਹਾਂ ਚਾਂਦੀ ਸਾਫ਼ ਹੁੰਦੀ ਆ। ਕਿਸੇ ਵੀ ਚਾਂਦੀ ਦੇ, ਜਿਵੇਂ ਆਪਣੇ ਘਰ 'ਚ ਚਾਂਦੀ ਦੇ ਬਰਤਨ ਵੀ ਹੁੰਦੇ ਆ ਤੇ ਕਿਸੇ ਵੇਲੇ ਉਹ ਵੀ ਮੈਲੇ ਹੋ ਜਾਂਦੇ ਆ। ਤੇ ਆਹ ਦੇਖੋ ਕਿੰਨਾ ਇਹਦੇ ਤੋਂ ਨਾ ਉੱਤਰ ਵੀ ਗਿਆ, ਕਿੰਨੀ ਜ਼ਿਆਦਾ ਚਿੱਟੀ ਹੋ ਵੀ ਗਈ ਆ। ਤੇ ਇਹ ਬਿਲਕੁਲ ਐ ਜੇ ਇਸ ਤਰ੍ਹਾਂ ਹੋ ਜਾਏਗੀ ਜਿਵੇਂ ਅੱਜ ਲੈ ਕੇ ਆਂਦੀ ਹੋਵੇ। ਤੇ ਇਹ ਆਪਾਂ ਜਿਵੇਂ ਆਪਣੇ ਕੋਲ ਕੋਈ ਚਾਂਦੀ ਦਾ ਗਲਾਸ ਹੋਵੇ, ਕੋਈ ਬੈਂਗਲ, ਆਪਾਂ ਇਹਨੂੰ ਇੱਕ ਬੁਰਸ਼ ਦੀ ਸਹਾਇਤਾ ਦੇ ਨਾਲ ਸਾਫ਼ ਕਰ ਲਾਂਗੇ ਤੇ ਆਪਾਂ ਇਹਨੂੰ ਥੋੜ੍ਹੀ ਜਿਹੀ ਦੇਰ ਹੋਰ ਰੱਖਾਂਗੇ। ਇਸੇ ਤਰ੍ਹਾਂ ਆਪਣੇ ਕੋਲ ਜਿਵੇਂ ਚਾਂਦੀ ਦੀਆਂ ਚੈਨੀਆਂ, ਚਾਂਦੀ ਦੀਆਂ ਮੁੰਦਰੀਆਂ, ਕੋਈ ਵੀ ਚੀਜ਼ ਹੋਵੇ ਤੇ ਉਹਨੂੰ ਆਪਾਂ ਘਰ ਦੇ ਵਿੱਚ ਬੜੀ ਆਸਾਨੀ ਦੇ ਨਾਲ ਇਹ ਚੀਜ਼ਾਂ, ਇਹਦੇ ਵਿੱਚ ਆਪਾਂ ਪਾਣੀ ਦੇ ਵਿੱਚ ਪਹਿਲਾਂ ਪਾਈ ਸੀ ਚਾਹ ਪੱਤੀ। ਚਾਹ ਪੱਤੀ ਤੋਂ ਬਾਅਦ ਆਪਾਂ ਕੋਈ ਵੀ ਡਿਟਰਜੈਂਟ ਪਾ ਸਕਦੇ ਹਾਂ, ਜਿਵੇਂ ਜਿਹੜਾ ਆਪਾਂ ਘਰ ਵਿੱਚ ਵਰਤਦੇ ਹਾਂ। ਅਸੀਂ ਸਰਫ ਐਕਸਲ ਵਰਤਦੇ ਹਾਂ, ਮੈਂ ਉਹ ਪਾਇਆ। ਉਸ ਤੋਂ ਬਾਅਦ ਮੈਂ ਹਲਦੀ ਪਾਈ ਤੇ ਹਲਦੀ ਤੋਂ ਬਾਅਦ ਮੈਂ ਥੋੜ੍ਹਾ ਜਿਹਾ ਕੋਲਗੇਟ ਪਾਇਆ। ਕੋਲਗੇਟ ਤੁਸੀਂ ਚਾਹੇ ਵਾਈਟ ਪਾਓ, ਚਾਹੇ ਤੁਹਾਡੇ ਘਰ ਦੇ ਵਿੱਚ ਜਿਹੜਾ ਹੈਗਾ। ਮੇਰੇ ਕੋਲ ਇਹ ਸੀਗਾ ਤੇ ਮੈਂ ਇਹ ਪਾ ਲਿਆ। ਤੇ ਹੁਣ ਆਪਾਂ ਇਹਨੂੰ ਇੱਕ ਬੁਰਸ਼ ਦੀ ਸਹਾਇਤਾ ਦੇ ਨਾਲ ਸਾਫ਼ ਕਰਾਂਗੇ, ਇਹ ਬਹੁਤ ਹੀ ਜ਼ਿਆਦਾ ਵਧੀਆ ਸਾਫ਼ ਹੋ ਜਾਏਗਾ। ਲਓ ਜੀ, ਇਹ ਆਪਣਾ ਇਸ ਤਰ੍ਹਾਂ ਆਪਾਂ ਇਹਨੂੰ ਕਰੀ ਜਾਵਾਂਗੇ ਤੇ ਇਹ ਬਿਲਕੁਲ ਸਾਫ਼ ਹੋ ਜਾਏਗੀ। ਤੇ ਬਾਅਦ 'ਚ ਇਹਨੂੰ ਆਪਾਂ ਸਾਫ਼ ਪਾਣੀ ਦੇ ਨਾਲ ਦੋ ਦੋ ਤਿੰਨ ਵਾਰੀ ਸਾਫ਼ ਪਾਣੀ ਦੇ ਨਾਲ ਧੋਵਾਂਗੇ। ਦੇਖੋ ਕਿੰਨੀ ਜ਼ਿਆਦਾ ਸਾਫ਼ ਹੋਈ ਹੈ, ਇੰਝ ਲੱਗਦਾ ਨਾ ਜਿਵੇਂ ਅੱਜ ਹੀ ਬਾਜ਼ਾਰ 'ਚੋਂ ਲੈ ਕੇ ਆਂਦੀ। ਬਹੁਤ ਜ਼ਿਆਦਾ ਵਧੀਆ ਸਾਫ਼ ਹੋਈ। ਆਪਾਂ ਤੁਹਾਨੂੰ ਬਾਅਦ 'ਚ ਸਾਫ਼ ਪਾਣੀ ਦੇ ਨਾਲ ਧੋ ਕੇ ਤੇ ਉਹ ਵੀ ਦਿਖਾਵਾਂਗੇ। ਇਹ ਕੋਈ ਜ਼ਿਆਦਾ ਮਿਹਨਤ ਵੀ ਨਹੀਂ ਲੱਗਦੀ ਤੇ ਚੀਜ਼ ਆਪਾਂ ਜੇ ਆਪਾਂ ਜਵੈਲਰ ਤੋਂ ਧਵਾਉਣ ਜਾਈਏ ਫਿਰ ਉਹ ਪੈਸੇ ਵੀ ਲੱਗਦੇ ਤੇ ਸਮਾਂ ਵੀ ਖਰਾਬ ਹੁੰਦਾ, ਤੇ ਇਹਨੂੰ ਆਪਾਂ ਘਰ ਵਿੱਚ ਹੀ ਇਸ ਤਰ੍ਹਾਂ ਨਾ ਸਾਫ਼ ਕਰ ਸਕਦੇ ਹਾਂ। ਤੇ ਇਸੇ ਤਰ੍ਹਾਂ ਆਹ ਦੇਖੋ, ਇੱਕ ਬੁਰਸ਼ ਦੀ ਸਹਾਇਤਾ ਦੇ ਨਾਲ ਇਸ ਤਰ੍ਹਾਂ ਆਪਾਂ ਇਹਨੂੰ ਮਲਦੇ ਜਾਵਾਂਗੇ ਤੇ ਬਿਲਕੁਲ ਸਾਫ਼ ਹੋ ਜਾਏਗੀ ਤੇ ਇਹ ਬਹੁਤ ਹੀ ਜ਼ਿਆਦਾ ਸੋਹਣੀ ਬਣ ਜਾਏਗੀ। ਇਹ ਤਾਂ ਵੈਸੇ ਹੀ ਕਾਲੀਆਂ ਹੋ ਜਾਂਦੀਆਂ, ਚਲੋ ਹੁਣ ਤਾਂ ਥੋੜ੍ਹਾ ਬਰਸਾਤਾਂ ਦਾ ਕਰਕੇ ਨਾ, ਪਰ ਇਹ ਇੰਨੀ ਕੁ ਜ਼ਿਆਦਾ ਸਾਫ਼ ਹੋ ਜਾਏਗੀ ਨਾ, ਪਤਾ ਹੀ ਨਹੀਂ ਲੱਗੇਗਾ, ਇੰਝ ਲੱਗੇਗਾ ਜਿਵੇਂ ਅੱਜ ਹੀ ਦੁਕਾਨ ਤੋਂ ਲੈ ਕੇ ਆਏ ਹੋਈਏ। ਹੁਣ ਆਪਾਂ ਇਹਨੂੰ ਸਾਫ਼ ਪਾਣੀ ਦੇ ਨਾਲ ਨਾ ਧੋ ਲਾਂਗੇ। ਲਓ ਜੀ, ਬਸ ਇਹ ਪੰਜ ਸੱਤ ਮਿੰਟ ਦੇ ਵਿੱਚ ਆਪਣੀਆਂ ਚੂੜੀਆਂ ਬਿਲਕੁਲ ਨਵੀਆਂ ਬਣ ਜਾਣਗੀਆਂ। ਇਸ ਤਰ੍ਹਾਂ ਆਪਾਂ ਘਰ ਵਿੱਚ ਚਾਂਦੀ ਦੇ ਗਹਿਣਿਆਂ ਨੂੰ ਧੋ ਕੇ ਤੇ ਆਪਣੇ ਸਮੇਂ ਦੀ ਬੱਚਤ ਵੀ ਕਰ ਸਕਦੇ ਹਾਂ ਤੇ ਪੈਸਿਆਂ ਨੂੰ ਵੀ ਬਚਾ ਸਕਦੇ ਹਾਂ ਤੇ ਬਹੁਤ ਸਾਰਾ ਸਮਾਂ ਵੀ ਬਚਾ ਸਕਦੇ ਹਾਂ। ਤੇ ਆਪਾਂ ਨੂੰ ਇਸ ਤਰ੍ਹਾਂ ਦੇ ਛੋਟੇ ਮੋਟੇ ਕੰਮ ਨਾ ਘਰ ਵਿੱਚ ਹੀ ਕਰ ਲੈਣੇ ਚਾਹੀਦੇ ਜਿਹੜੇ ਆਪਾਂ ਕਰ ਸਕਦੇ ਹੋਈਏ। ਤੇ ਲਓ ਜੀ, ਹੁਣ ਆਪਾਂ ਇਹਨਾਂ ਨੂੰ ਸਾਫ਼ ਪਾਣੀ ਦੇ ਨਾਲ ਧੋ ਦਿੰਦੇ ਹਾਂ ਜੀ। ਆਹ ਆਪਣੀਆਂ ਹੋ ਗਈਆਂ ਚਾਂਦੀ ਦੀਆਂ ਬੈਂਗਲਜ਼ ਸਾਫ਼, ਤੇ ਤੁਸੀਂ ਚੈੱਕ ਕਰੋ ਕਿੰਨੀਆਂ ਜ਼ਿਆਦਾ ਚਿੱਟੀਆਂ, ਜਿਵੇਂ ਅੱਜ ਹੀ ਹੋਣੀ ਦੁਕਾਨ ਤੋਂ ਲੈ ਕੇ ਆਏ ਹੋਈਏ। ਬਹੁਤ ਹੀ ਜ਼ਿਆਦਾ ਸੋਹਣੀਆਂ ਬਣ ਗਈਆਂ। ਇਸ ਤਰ੍ਹਾਂ ਆਪਾਂ ਚਾਂਦੀ ਦੇ ਸਾਰੇ ਗਹਿਣਿਆਂ ਨੂੰ ਘਰ ਵਿੱਚ ਹੀ ਧੋ ਸਕਦੇ ਹਾਂ ਤੇ ਬਹੁਤ ਸਮਾਂ ਸਮੇਂ ਦੀ ਬੱਚਤ ਕਰ ਸਕਦੇ ਹਾਂ ਤੇ ਪੈਸਿਆਂ ਦੀ ਬੱਚਤ ਕਰ ਸਕਦੇ ਹਾਂ। ਮੇਰੇ ਕੋਲ ਨਾ ਹੋਰ ਵੀ ਕਾਫੀ ਸਾਰਾ ਚਾਂਦੀ ਦਾ ਸਮਾਨ ਸੀਗਾ, ਮੈਂ ਕਿਹਾ ਪਹਿਲਾਂ ਇਹਨਾਂ ਨੂੰ ਧੋ ਲਾਂ, ਤੇ ਇਹ ਮੇਰਾ ਅੱਜ ਪਾਉਣ ਦਾ ਵੀ ਇਰਾਦਾ ਸੀਗਾ ਤੇ ਮੈਂ ਕਿਹਾ ਚੱਲ ਇਹਨਾਂ ਨੂੰ ਧੋ ਲਵਾਂ, ਥੋੜ੍ਹੀਆਂ ਕਾਲੀਆਂ ਹੋਈਆਂ ਪਈਆਂ ਸੀ, ਬਿਲਕੁਲ ਹੀ ਕਾਲੀਆਂ ਹੋ ਜਾਂਦੀਆਂ ਪਈਆਂ ਪਈਆਂ, ਤੇ ਹੁਣ ਦੇਖੋ ਕਿੰਨੀਆਂ ਜ਼ਿਆਦਾ ਚਿੱਟੀਆਂ ਤੇ ਕਿੰਨੀਆਂ ਜ਼ਿਆਦਾ ਸ਼ਾਈਨ ਕਰ ਰਹੀਆਂ, ਬਹੁਤ ਹੀ ਜ਼ਿਆਦਾ ਸੋਹਣੀਆਂ ਬਣ ਗਈਆਂ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ, ਤੇ ਪਲੀਜ਼ ਚੈਨਲ ਨੂੰ ਸਪੋਰਟ ਕਰਿਆ ਕਰੋ, ਜਿਵੇਂ ਤੁਸੀਂ ਪਿਆਰ ਕਰਦੇ ਹੋ ਉਵੇਂ ਪਿਆਰ ਕਰਦੇ ਰਹਿਣਾ। ਅਤੇ ਜਿਹੜੇ ਜਿਹੜੇ ਨਵੇਂ ਆਉਂਦੇ ਨੇ, ਉਹ ਆਪਣੇ ਸਬਸਕ੍ਰਾਈਬ ਕਰੀ ਜਾਇਆ ਕਰੋ। ਅਤੇ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਬਹੁਤ ਸਾਰੀਆਂ ਅਸੀਸਾਂ।